ਸਵੇਰੇ ਸਵੇਰੇ ਲਾ ਲਿਆ ਹੀ ਵੇਖ ਲੈਣੇ ਹੈ। ਹਾਂਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਕਰ ਦੋ। Very good. ਨਹੀਂ ਜਾਣਾ ਫਿਰ? ਆ ਜਾ ਫਿਰ, ਆ ਜਾ, ਆ ਜਾ, ਆ ਜਾ। ਹਾਂ, ਕਿੱਥੇ ਆ ਗਿਆ ਸੀ? ਚੱਲ ਆ ਬਾਹਰ ਚਲੀਏ, ਬਾਹਰ ਚੱਲ ਚੱਲ। ਹੁਣ ਨਹੀਂ ਜਾਣਾ ਬਾਹਰ, ਮੈਂ ਦਰਵਾਜ਼ਾ ਬੰਦ ਕਰ ਲਿਆ ਸੀ, ਰੋਂਡੇ ਫਿਰ। ਬਾਏ, ਮੈਂ ਚੱਲਿਆ, ਬਾਏ। ਲੈ, ਤੂੰ ਮੈਨੂੰ ਵੀ ਨਹੀਂ ਜਾਣ ਦਿੰਦੀ। ਚੱਲ ਆ, ਚੱਲ ਆ। ਕਿੱਥੇ ਜਾਣਾ ਵਾ? ਹਾਂ।
ਜੇ ਮੰਮੀ ਕੋਲ ਰਵੇਂਗੀ ਤੇ ਮੰਮੀ ਦੇ ਅੰਦਰ ਰੋਟੀਆਂ ਪਕਾ ਕੇ
ਮਨੂ ਆ
ਜੇ ਆਖੇ ਮੈਂ ਵੱਖਰੀ ਰੋਟੀ ਪਕਾ ਕੇ ਤੇ।
ਆ, ਵੈਰੀ ਗੁੱਡ। ਤੁਸੀਂ ਨਹੀਂ ਖਾਧਾ? ਤੁਸੀਂ ਵੀ ਖਾ ਲਓ, ਆ ਖਾਓ ਜੀਜੀ, ਆਓ ਖਾ ਲਓ, ਖਾ ਲਓ, ਖਾ ਲਓ। ਚੱਲ ਉਹ ਇੰਨਾ ਚੱਲ ਆ ਫੜ ਲਓ। Very good, bye. ਆਏ ਆਏ ਤੁਰੀ ਫਿਰਦੀ, ਕਿੱਥੇ ਬਾਹਰ ਜਾਣਾ। ਆਏ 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 ਆਏ। ਰਾਤੀ ਕਿੰਨੇ ਕਿੰਨੇ ਮੈਚ ਵੇਖਿਆ ਯਾਰ ਮੁੰਬਈ ਦੇ ਨਾਲ ਜਿਹੜਾ ਪੰਜਾਬ ਦਾ ਆ? ਮੁੰਡੇ ਨੇ ਨੇਰ ਲਿਆਤਾ ਛੱਕਿਆਂ ਦਾ ਵੀ, ਉਹ ਗੱਲ ਵੱਖਰੀ। ਚਲੋ ਲਾਸਟ ਤੇ ਬੰਦਾ ਆਊਟ ਹੋ ਗਿਆ, ਗੱਲ ਵੱਖਰੀ ਰਹਿ ਗਈ। ਮਗਰਲਿਆਂ ਨੇ ਨਹੀਂ ਕੁਛ ਕੀਤਾ ਵੀ। ਰਬਾਂਡਾ ਵੀ ਚਲੋ ਛੱਕਾ ਮਾਰ ਗਿਆ, ਪਰ ਮੁੜ ਕੇ ਰਨ ਆਊਟ ਹੋ ਗਿਆ, ਦੌੜਿਆ ਨਹੀਂ ਗਿਆ ਉਹਦੇ ਕੋਲ ਤੇ। ਬੰਦਾ ਡਾਈ ਡੂਈ ਮਾਰ ਛੱਡਦਾ ਆਪਣੀ ਟੀਮ ਲਈ। ਰਬਾਂਡਾ ਵੀ ਕੋਈ ਨਹੀਂ ਯਾਰ, ਤਰਲੇ ਲੈਂਦਾ ਰਿਹਾ ਲਾਸਟ ਤੇ। ਪਰ ਚਲੋ ਬੜਾ ਨੇਰ ਲਿਆਂਦਾ, ਮੁੰਬਈ ਦਾ ਭੁਲੇਖਾ ਕੱਢਤਾ, ਵੇਖਣੀ ਪੰਜਾਬ ਐਵੇਂ ਹੀ ਆ। ਬਹੁਤ ਛੱਕਾ ਸੁੱਟਿਆ ਉਹਨਾਂ ਨੇ।
ਤੂੰ ਮੈਨੂੰ ਸੌਣ ਨਹੀਂ ਦਿੰਦਾ ਈ।
ਪੰਜਾਬ ਹੈਂ?
ਤੂੰ ਮੈਨੂੰ ਸੌਣ ਨਹੀਂ ਦਿੰਦਾ ਈ ਘੜੀ ਮੁੜੀ।
ਰਾਤੀ ਮੈਚ ਬੜਾ ਜ਼ਬਰਦਸਤ ਹੈ ਮੰਮੀ।
ਜਦੋਂ ਮੈਨੂੰ ਨੀਂਦ ਆਉਂਦੀ ਉਦੋਂ ਤਾੜੀਆਂ ਮਾਰੀ ਜਾਵੇ।
ਮੈਂ ਚੱਲਿਆ ਚਾਹ ਦੇਣ ਵਾਸਤੇ ਡੈਡੀ ਹੁਣਾਂ ਨੂੰ, ਤੇ ਚਾਹ ਦੇਈਏ। ਬਾਏ। ਮੈਂ ਦਾਦਾ ਕੋਲ ਚੱਲਾਂ, ਦਾਦਾ ਕੋ।
ਆਪਾਂ ਆਹ ਸਬਜ਼ੀ ਕਦੀ ਖਾਧੀ ਨਹੀਂ, ਪਰ ਬਣਾਈ ਵਾਵਾ ਸ਼ਾਮੀ ਜਾ ਕੇ।
ਦਾਲ ਦਾਲ ਹਾਂ, ਪਹਿਲਾਂ ਨਹੀਂ ਮੈਨੂੰ ਚੰਗੀ ਲੱਗਦੀ, ਹੁਣ ਉਦਾਂ ਮੈਨੂੰ ਸਵਾਦ।
2 ਸਾਲ ਦੇ ਵਿੱਚ ਦੋ ਵਾਰੀ ਬਣੀ। ਆਹੋ।
2 ਸਾਲ ਚ ਦੋ ਵਾਰੀ, ਸੱਚੀ ਗੱਲ ਆ। ਆ ਦਾਲ ਆ ਜਿਹੜੀ ਪੀਲੀ ਆਹ ਕਦੀ ਨਹੀਂ ਏਦਾਂ ਬਣਾਈ ਹਨਾ।
ਅੱਗੇ ਬਣਾਈ ਨਹੀਂ ਮੈਂ। ਉਦਾਂ ਰੱਖੀ ਘਰ, ਇਹ ਨਹੀਂ ਵੀ ਨਹੀਂ ਰੱਖੀ, ਰੱਖੀ ਆ।
ਹੁਣ ਚੱਲਿਆ ਮੈਂ ਚਾਹ ਲੈ ਕੇ ਡੈਡੀ ਹੁਣਾਂ ਦੇ ਕੋਲ। ਤੇ ਸਤਿ ਸ਼੍ਰੀ ਅਕਾਲ, ਸਵਾਗਤ ਜੀ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਉੱਥੇ ਲੱਗੇ ਆ ਮਿਸਤਰੀ, ਮਿਸਤਰੀ ਲੱਗੇ ਆ ਤੇ ਡੈਡੀ ਹੁਣਾਂ ਜੋ ਕਿ ਚਾਹ ਲੈ ਗਏ ਆਪਣੇ ਪਲਾਟ ਦੇ ਵਿੱਚ ਲੱਗੇ ਸੁੱਖ ਦੇ ਨਾਲ ਅੱਜ। ਤੇ ਆਪਣਾ ਘਰ ਬਣਾਉਣਾ ਕਰਤਾ ਹੈ ਸਟਾਰਟ, ਬਾਬਾ ਸੁੱਖ ਰੱਖੇ। ਪਹੁੰਚ ਗਿਆ ਮੈਂ ਪਲਾਟ ਦੇ ਵਿੱਚ। ਤੇ ਪਹਿਲਾਂ ਇੱਧਰ ਕਮਰਾ ਜਿਹੜਾ ਛੱਤਣਾ, ਕਿਉਂਕਿ ਇਹਦੇ ਵਿੱਚ ਆਪਣਾ ਕੋਈ ਨਾ ਕੋਈ ਸੀਮੈਂਟ ਸਮੂਟ ਬੰਦਾ ਰੱਖ ਲੈਂਦਾ ਆ ਇੱਥੇ। ਪਰ ਨੀਂਹ ਭਰਨੀ ਪਹਿਲਾਂ, ਨੀਂਹ ਥੋੜ੍ਹੀ ਜਿਹੀ ਇਹਦੀ ਨਹੀਂ ਬਰਾਬਰ ਕਰ ਲਾਂਗੇ ਨਾ, ਉੱਚੀ ਉੱਚੀ ਕਰਕੇ ਫਿਰ ਦਰਵਾਜ਼ਾ ਜਿਹਾ ਆਪਣਾ ਰਖਾਵਾਂਗੇ, ਦਰਵਾਜ਼ਾ ਫੇਰ ਰਖਾਵਾਂਗੇ।
ਬਸ ਆਹ ਪੰਗਾ ਪੈ ਗਿਆ, ਜਿਹੜੀ ਇੱਥੋਂ ਕੁਝ ਕੰਧ ਥੋੜ੍ਹੀ ਜਿਹੀ ਬਾਹਰ ਹੋ ਗਈ ਨਾ ਆਪਣੀ ਆਹ ਜਿਹੜੀ, ਇਹ ਇੱਥੋਂ ਕੁ ਤੱਕ ਤਾਂ ਠੀਕ ਹੈ, ਇੱਥੋਂ ਜਾ ਕੇ ਬਹੁਤੀ ਹੋ ਗਈ ਆ ਉਹ। ਇਹ ਥੋੜ੍ਹੀ ਜਿਹੀ ਦੋ ਚਾਰ ਵਾਰ ਲਾ ਲਾਂਗੇ, ਪੰਜ ਲਾ ਕੇ ਸਿੱਧੀ ਕਰਾਂਗੇ। ਮਿਸਤਰੀ ਉਹ ਸਾਹਮਣੇ ਦੋ ਹੀ ਆ ਵੀ ਅਜੇ ਕੀ ਵੀ ਕੰਮ ਅਜੇ ਇੰਨਾ ਚੱਲਣਾ ਇੰਨਾ ਅੱਜ ਦੀ ਦਿਹਾੜੀ ਤੇ ਮੈਂ ਨੀਂਹ ਨੂੰ ਹੀ ਮੈਂ ਭਰੀ ਜਾਣੀ ਆ, ਕਿਉਂਕਿ ਮਿੱਟੀ ਮੁੱਟੀ ਪੁੱਟੀ ਹੈ ਨਾ, ਤੇ ਉਹਦਾ ਕਰਕੇ ਹੁਣ ਮੈਂ ਚੱਲਿਆ ਗਲਾਸੀਆਂ ਲੈਣ ਉੱਧਰ ਕਿਰਨ ਹੋਣਾਂ ਵਾਲੇ ਬੰਨੇ, ਉੱਧਰ ਗਲਾਸੀਆਂ ਹੈਗੀਆਂ, ਚਾਹ ਲੈ ਕੇ ਆਇਆ, ਗਲਾਸੀਆਂ ਲਿਆਂਦੀਆਂ ਨਹੀਂ ਆ, ਉਹ ਉੱਧਰ ਪਈਆਂ, ਉੱਧਰੋਂ ਸਾਰ ਲੈਣਾ ਫੜ ਕੇ। ਗੁਲਾਬ ਵੇਖੋ ਕਿੰਨੇ ਲੱਗੇ ਆ। ਹਵਾ ਬਹੁਤ ਚੱਲ ਰਹੀ ਆ ਵੀ, ਮੌਸਮ ਤਾਂ ਵੈਸੇ ਠੀਕ ਆ ਵੀ, ਚਲੋ ਮਿਸਤਰੀਆਂ ਵਾਸਤੇ ਅੱਜ ਦਾ ਦਿਨ ਤਾਂ ਵੈਸੇ ਠੀਕ ਆ, ਇੰਨੀ ਜ਼ਿਆਦਾ ਗਰਮੀ ਨਹੀਂ ਹੈਗੀ। ਤੇ ਦੂਜੀ ਗੱਲ ਇਹ ਨਕਸ਼ਾ ਤੁਹਾਨੂੰ ਮੈਂ ਕੋਸ਼ਿਸ਼ ਕਰਾਂਗਾ ਦਿਖਾਵਾਂਗਾ ਵੀ ਕਿਹੜਾ ਕੋਠੀ ਦਾ ਤਿਆਰ ਕਰਨਾ ਆ। ਹੋ ਸਕਿਆ ਤਾਂ ਮੈਂ ਇਹਦੇ 'ਚ ਫੋਟੋ ਜਿਹੜੀ ਉਹ ਐਡ ਕਰਾਂਗਾ ਵੀ ਇਵੇਂ ਦੀ ਕੁਝ ਬਣਾਉਣੀ ਹੈ। ਹੁਣ ਸੇਮ ਕਹਿ ਦਾਂ ਉੱਦਾਂ ਦੀ ਨਹੀਂ, ਥੋੜ੍ਹਾ ਬਹੁਤ ਕੁਝ ਇਵੇਂ ਦਾ ਬਣੂਗਾ। ਤੁਸੀਂ ਲਾ ਲਓ ਵੀ 80% ਕੁ ਇਵੇਂ ਦੀ ਬਣੂਗੀ, 20% ਨਹੀਂ ਬਣੂਗੀ, ਇੱਦਾਂ ਆ। ਤੇ ਜਗ੍ਹਾ ਆਪਣੇ ਕੋਲ 11 ਮਰਲੇ ਆ। ਮੈਂ ਕਿਰਨ ਹੋਣਾਂ ਨਾਲ ਬੰਨੇ ਆਇਆ ਸੀ ਤੇ ਇਹ ਕਿਰਨ ਹੋਣੀ ਅੱਜ ਆਏ ਨਹੀਂ ਆ ਅਜੇ ਤੱਕ, ਪਤਾ ਨਹੀਂ ਕੀ ਗੱਲ ਹੈ। ਅੱਜ ਰੇਤ ਭਰੀ ਆ ਨਾ, ਨਹਾਉਣ ਕਰਾਤਾ ਸੀ ਡੈਡੀ ਨੇ, ਵੇਖ ਹੱਥਾਂ ਦਾ ਕੀ ਹਾਲ ਹੋ ਗਿਆ ਈ। ਓਹੋ, ਧੰਨ ਜਿਗਰਾ ਲੇਬਰ ਕਰਨ ਵਾਲਿਆਂ ਦਾ, ਮਹਾਰਾਜ ਉਹਨਾਂ ਨੂੰ ਤਰੱਕੀ ਬਖਸ਼ੇ, ਬਹੁਤ ਔਖਾ ਕੰਮ ਆ। ਅਸੀਂ ਤੇ ਚੋਪੜੀਆਂ ਭਾਲਦੇ ਆ। ਆਹ ਰੇਤ ਉਹ ਆਉਣ ਡਈ, ਬੋਰੇ ਉਧਰੋਂ ਕਿਰਨ ਹੋਣਾਂ ਵਾਲੀ ਆ ਰੇਤ ਆ, ਤੇ ਉਧਰੋਂ ਭਰ ਭਰ ਕੇ ਤੇ ਇੱਧਰ ਬੋਰੇ ਲਾਉਣ ਡਏ ਆ। ਇਹ ਆ ਕੀ ਰੇਤ। ਗੱਡੀ ਦੇ ਵਿੱਚ ਸੇਕ ਤੇ ਉੱਤੋਂ ਗਰਮੀ, ਓਏ ਹੋਏ ਕਰੇਲਾ ਕੱਢਣ ਦੀ ਪੂਰੇ ਕੇ। ਚੱਲੀਏ ਘਰੇ, ਘਰੇ ਵੀ ਸੰਦੀਪ ਤੇ ਹਰਗੁਣ ਉਡੀਕਣ ਡਏ ਨੇ ਘਰੇ। ਓਹੋ, ਗਵਾਂਢੀਆਂ ਵੱਲੋਂ ਪਾਣੀ ਪੀਤਾ ਈ ਓ, ਕਿਉਂਕਿ ਬੱਤੀ ਬੰਦ ਸੀਗੀ ਅੱਜ। ਬੱਤੀ ਮੈਂ ਗੁਆਂਢ ਆਪਣਾ ਇਹ ਵੀ ਚੰਗਾ ਵਾ ਇੱਥੇ, ਸੁਭਾਅ ਦੇ ਚੰਗੇ ਨੇ ਬੀਬੇ ਆ। ਪਹੁੰਚ ਗਏ ਆ ਘਰੇ। ਭਾਪੇ ਨੇ ਚਕਾ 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 ਰੇਤ ਤੇ ਮੱਤ ਮਾਰਤੀ ਤੇ ਇੱਧਰ ਵੇਖ ਆ ਵੇ ਯਾਰ ਟੌਰ ਕੱਢ ਕੇ ਤੇ ਅਗਲੀ ਸੁੱਤੀ ਵੇਖਦਾ ਮੌਜ ਨਾਲ। ਹੈਂ, ਤੈਨੂੰ ਨੀ ਪਤਾ ਸੁੱਤੀ ਆ। ਪਾਪੇ ਨੇ ਤੇ ਲੈ ਵੀ ਰੇਤ ਚਕਾ ਚਕਾ ਕੱਢ ਭੂਤ ਦਿੱਤੇ ਮੇਰੇ ਤੇ।
ਇਹ ਬਣਾਈ ਆ ਮੈਂ ਦੀਪੂ ਦੇ ਵਿਆਹ ਤੇ, ਮੈਂ ਕਿਹਾ ਪੈਸੇ ਪਾਉਣ ਨੂੰ ਫੇਰ ਮੈਂ ਕਿਹਾ ਫਸੀ ਪਾਉਣੀ।
ਬੜੀ ਰੇਤ ਚੁੱਕੀ ਲੈ ਵੀ।
ਵਧੀਆ ਗੱਲ।
ਆਹੋ, ਆਪਣੀ ਰੇਤ ਵਾਹਵਾ ਨਿਕਲ ਆਈ ਕਿ ਤੇ ਕਿਰਨ ਹੋਣਾਂ ਵਾਲੇ ਬੰਨਿਓ ਐਵੇਂ ਕਹਿੰਦੇ ਸੁੱਟ ਦੇਣੀ ਰੇਤ।
ਆਪਣੇ ਪਾਸੇ
ਪਾਪੇ ਨੇ 200 ਰੁਪਏ ਦਿੱਤਾ ਰੇਹੜੀ ਵਾਲੇ ਨੂੰ। ਤੇ ਉਹ ਚਾਚੇ ਬੱਗੇ ਦਾ ਕੰਮ ਡਾਉਣਾ ਨਾ, ਉਹਨੂੰ ਮੈਂ ਕਹਿਣਾ ਵੀ ਕੰਧ ਸਹੀ ਕਰ ਦੇ, ਕੰਧ ਵਿੰਗੀ, ਡੈਡੀ ਨਹੀਂ ਮੰਨਦਾ। ਹੈਂ,
ਵਿੱਚੇ ਕਹੀ ਜਾ।
ਨਹੀਂ ਸਹੀ ਗੱਲ ਹੈ ਵੀ ਵਿੰਗੀ ਕੰਧ, ਪਾਪਾ ਕਹਿੰਦਾ ਨਹੀਂ ਉੱਦਾਂ ਚੁੱਕ ਦੇਣੀ। ਹੈਂ, ਉਹਨੇ ਵੇਖੀ ਵਲੌਗ ਵੇਖਣਾ ਉਹਨੇ ਹਨਾ, ਮੈਂ ਜਾਣਾ ਹੀ ਨਹੀਂ, ਜੋ ਮਰਜ਼ੀ ਕਰੋ ਜਾਓ, ਆਪੇ ਕਰਾ ਲਓ, ਉਹਨੇ ਕਹਿਣਾ ਆਪੇ ਕਰਾ ਲਓ। ਫਿਰ ਇੱਧਰ ਸੂਟ ਲਈ ਪ੍ਰੈਸ ਕਰਨ ਸੰਦੀਪ ਆਪਣਾ। ਠੀਕ ਕਰਤਾ ਮੰਮੀ ਨੇ ਸੂਟ ਇਹ ਪਾ ਕੇ ਵੇਖ ਲਿਆ, ਸਹੀ ਹੈ? ਚਲ ਸਹੀ ਹੈ।
ਉਹ ਬੜਾ ਸੋਹਣਾ ਲੱਗਾ।
ਸਕਰਟ ਸੂਟ ਪਾਇਆ।
ਕਿਹੜਾ ਮੈਂ ਸੂਟ?
ਉਹ ਨਿੱਕੀ ਜੀ ਦਾ ਸਕਰਟ ਸੂਟ ਜਿਹਾ ਸੀ ਤੇ ਉਹ ਬੜੇ ਸੋਹਣੇ ਲੱਗੇ ਪਾ ਕੇ, ਉੱਚੀ ਉੱਚੀ ਆਈ ਨਾ, ਬੜੇ ਸੋਹਣੇ ਲੱਗੇ ਨੇ। ਇਹਨੂੰ ਨਾ ਫਰਾਕਾਂ ਫਰੂਕਾਂ ਬਹੁਤ ਜੱਚਦੀਆਂ।
ਹਾਂ।
ਹਨਾ, ਸੋਹਣੇ ਲੱਗਦੇ ਆ।
ਹਾਂ, ਇਹ ਇੱਕ ਉਹ ਬੜਾ ਸੋਹਣਾ ਕਰਦੀ ਆਏ ਆਏ, ਇਹ ਸਿੱਖ ਲਿਆ ਹੀ ਕੱਲ੍ਹ ਦਾ ਉਹਨੇ। ਇਹ ਨਾ ਅਸਲ 'ਚ ਪਹਿਲਾਂ ਆਂਟੀ ਨੇ ਕਿਹਾ ਸੀਗਾ, ਆਂਟੀ ਸਾਡੇ ਕੰਮ ਨਹੀਂ ਕਰਦੇ, ਆਂਟੀ ਕਹਿੰਦੀ ਹਾਏ ਆਏ, ਤੇ ਉਹ ਵੀ ਕਰਨ ਡੈ ਪਈ ਉਦੋਂ ਦੀ ਸਾਰੀ ਸਾਦੇ ਨੂੰ ਕਹੀ ਜਾਵੇ ਹਾਏ ਆਏ। ਉਹਦੀ ਗਲੀ ਵੱਲ ਉਧਰ ਸਾਰੇ ਘੁੰਮ ਕੇ ਆਉਂਦੀ ਗਾਂਹ।
ਆਹੋ, ਗਾਂਹ ਤੱਕ।
ਆਹ, ਸਾਰੇ ਪਹਿਚਾਣਦੇ ਆ ਤੇ ਬੁਲਾਉਂਦੇ ਵੀ ਸਾਰੇ ਬੜੀ ਰੀਝ ਦੇ ਨਾਲ ਆ।
ਇੱਕ ਆਹ ਜਦੋਂ ਮੇਰੇ ਕੋਲ ਆਉਂਦੇ ਆ ਨਾ ਸੂਟ, ਫਿਰ ਇੱਕੋ ਹੀ ਰੰਗ ਦੇ ਆ ਫੇਰ ਪਾਇਆ।
ਕੀ ਹੋਇਆ?
ਉਹ ਵੀ ਚੁੰਨੀ ਵੀ ਉਹ ਸੂਟ ਨਾਲ ਉਹੋ ਜੀ, ਇੱਕ ਤੁਹਾਡੇ ਵਿਆਹ ਦਾ ਵੀ ਪਿਆ ਵਾ। ਜੇ ਕਈ ਨਾ ਇਕੱਠੇ ਪੀਲੇ ਪੀਲੇ ਪੀਲੇ, ਕਈ ਨਾ ਇਕੱਠੇ ਹਰੇ ਹਰੇ।
ਨਹੀਂ, ਜਿਹੜਾ ਐਰਕਾਂ ਲਿਆ ਕੇ ਤਾਂ ਉਹ ਤੇ ਕੁਝ ਡਿਫਰੈਂਟ ਆ, ਉਹ ਥੋੜੀ ਇਦਾਂ ਦਾ ਹੈ, ਉਹ ਤੇ ਕੁਝ ਅਲੱਗ ਆ।
ਆਹੋ।
ਸੀਣੇ ਦੇ ਆਏ ਕਿ ਨਹੀਂ?
ਦੇਤਾ।
ਤੇ ਉਹ ਸੱਚ ਯਾਰ, ਉਹ ਵਿਚਾਰੀ ਨੇ ਕਦੋਂ ਦਾ ਸੂਟ ਭੇਜਿਆ ਦੀਦੀ ਨੇ, ਤੇ ਉਹਦਾ ਕੰਮ ਕਰ ਹੀ ਦੇਣਾ ਸੀਗਾ।
ਹਾਲੇ ਉਹ ਮਿਲਣਾ ਕੱਲ ਪਰਸੋਂ ਤੱਕ ਤੁਹਾਨੂੰ।
ਜਾ ਯਾਰ, ਤੁਸੀਂ ਵੀ ਕੋਈ ਸਿੱਧਾ ਕੰਮ ਨਾ ਕਰਿਓ। ਪਾਕਿਸਤਾਨ ਦੇ ਜਿਹੜੀ ਵੀਜ਼ੇ ਦੀ ਤੁਹਾਨੂੰ ਮੈਂ ਗੱਲ ਕੀਤੀ ਸੀਗੀ, ਤੇ ਉਹ ਅਜੇ ਵੀ ਕੁਝ ਪੱਕਾ ਫਾਈਨਲ ਨਹੀਂ ਹੋਇਆ। ਦੇਖੋ, ਮੈਨੂੰ ਫੋਨ ਆਊਗਾ ਸ਼ਾਇਦ 2-3 ਵਜੇ ਤੱਕ ਆ ਜਾਵੇ। 1 ਵੱਜ ਗਿਆ। ਮੈਂ ਫੋਨ ਕੀਤਾ ਸੀ ਤੇ ਉਹ ਕਹਿੰਦੇ, ਮੈਂ ਡਾਕਟਰ ਸਾਹਿਬ ਨੂੰ ਫੋਨ ਕੀਤਾ, ਉਹ ਕਹਿੰਦੇ ਵੀ ਅਜੇ ਮਰੀਜ਼ ਆ, ਮੈਂ ਤੁਹਾਨੂੰ ਦੱਸਦਾ। ਕਹਿੰਦਾ ਕੰਮ ਤੇ ਬਣ ਗਿਆ ਵਾ, ਬਾਕੀ ਵੇਖੋ 2-3 ਵਜੇ ਤੱਕ ਫੋਨ ਆਉਂਦਾ ਵਾ, ਕੌਣ ਕੌਣ ਜਾਂਦਾ ਸਾਡੀ ਫੈਮਿਲੀ 'ਚ, ਕੌਣ ਕੌਣ ਜਾਂਦਾ ਹੈ, ਕਿਹਦੀ ਕਿਹਦੀ ਬਣੀ ਹੈ ਗੱਲ, ਕਿਹਦੀ ਕਿਹਦੀ ਨਹੀਂ ਬਣੀ, ਮੈਂ ਤੁਹਾਨੂੰ ਜ਼ਰੂਰ ਦੱਸਾਂਗਾ। ਕੀ ਹੋਇਆ?
ਉਹ ਦੂਜਾ ਸੀ ਨਾ ਸੂਟ ਸਿਲਕ ਦਾ, ਉਹ ਜਿੱਦਾਂ ਕਾਟਨ ਦੇ ਵੱਟ ਨਹੀਂ ਕੱਢੀ ਤੇ ਪਾਣੀ ਨਾਲ ਉਦਾਂ ਉਹ ਪਾਉਣ ਲੱਗੀ, ਮੈਂ ਕਿਹਾ ਦਾਗ ਪੈ ਜਾਂਦੇ ਇਹਦੇ ਤੇ।
ਅੱਛਾ ਅੱਛਾ, ਆਹ ਇੱਥੇ ਨਾ ਸੱਚ ਪਾਣੀ ਨਾ ਪਾਈ ਇੱਥੇ, ਇਹ ਉਹ ਤੇ ਕੋਟਨ ਵਾਲੇ ਤੇ ਪਾਈਦਾ ਵਾ ਹਨਾ ਵੀ।
ਇਹ ਤੇ ਬਹੁਤ ਦਾਗ। ਆਹੋ, ਇਹਦਾ ਦਾਗ ਉਦਾਂ ਹੀ ਰਹਿੰਦੇ।
ਤੇ ਪ੍ਰੈਸ ਮਾੜੀ ਜਿਹੀ ਤੇਜ਼ ਕਰ ਲਾ।
ਪ੍ਰੈਸ ਫੁੱਲ ਹੈ।
ਮੰਮੀ ਨੇ ਨਾ ਪ੍ਰੈਸ ਉਹਦੇ ਤੇਜ਼ ਕਰਕੇ ਤੇ ਕਰਨ ਦੇ ਤੇ ਚਾਦਰ ਸਾੜ ਕੇ ਬਹਿ ਗਈ। ਚਾਦਰ ਕਿੱਥੇ ਮੰਮੀ?
ਬਣਾ ਵੀ ਦਿੱਤੀ ਵੈਸੇ, ਡੱਬੇ ਜਿਹੇ ਉਹਦੇ ਚ ਚਿੱਟੇ ਚਿੱਟੇ, ਉਦਾਂ ਹੀ ਡੱਬੀ ਜਿਹੀ ਲੱਗਦੀ ਉਹ।
ਬਣਾਤੀ?
ਹਾਂ, ਲਾਤੀ ਟਾਕੀ।
ਅੱਛਾ, ਡੈਡੀ ਨੂੰ ਨਹੀਂ ਪਤਾ ਲੱਗਾ?
ਹਾਂ, ਦੱਸ ਕੇ ਗਾਲਾਂ ਖਾਣੀਆਂ।
ਵਲੌਗ ਨਹੀਂ ਵੇਖਿਆ ਡੈਡੀ ਨੇ?
ਵੇਖਿਆ ਹੋਊ, ਉਦਾਂ ਹੀ ਚਾ ਉਦੋਂ ਕਈ ਵਾਰ ਸਮਝਦਾ ਹੁੰਦਾ ਵੀ ਉਦਾਂ ਹੀ ਇਹ ਵਲੋਗ ਹਾਸਾ ਠੱਠੇ ਚ ਬਣਾ।
ਹਾਸੇ ਠੱਠੇ ਬਣਾਇਆ ਹੋਣਾ। ਹਾਂ, ਨਹੀਂ ਚਾਦਰ ਤਾਂ ਮੈਂ ਵੀ ਨਹੀਂ ਵੇਖੀ, ਤਾਂ ਵੀ ਬਣ ਗਈ ਐ ਵਧੀਆ।
ਹੈ ਬਣ ਗਈ, ਉਹ ਵੇਲਾ ਅੰਦਰ ਪਈ।
ਹਾਂ, ਵੇਖ ਲਓ ਤੁਸੀਂ, ਐਵੇਂ ਨਾ ਕਹਿ ਦੇ ਖਣੀ ਵੀ ਆਪਣੇ ਕੋਲੋਂ ਮਾਰਦੇ ਰਹਿੰਦੇ, ਕੋਈ ਚਾਦਰ ਚੁਦਰ ਨਹੀਂ ਸੜੀ। ਤੁਹਾਨੂੰ ਵਿਖਾਉਣਾ ਵਾ, ਆਹ ਜਿਹੜੀ ਚਾਦਰ ਹੈਗੀ ਆਹ ਵਾਲੀ, ਇਹ ਵੇਖਦਾ ਆ ਕਿੱਥੋਂ ਇਹ ਸੜੀ। ਆਹ ਆਈ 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 ਆਈ, ਇਹ ਆਈ ਸੜੀ, ਆਹ ਸੜੀ। ਇਹ ਨਾ ਹੁਣ ਸਿੱਧੇ ਬੰਨੇ ਨਾ, ਇਹ ਪਤਾ ਨਹੀਂ ਲੱਗਣਾ ਤੁਹਾਨੂੰ ਜਦੋਂ ਸਿੱਧਾ ਬੰਨਾ ਵਾ। ਇਹ ਆਹ ਤੇ ਪੁੱਠਾ ਬਣਾ, ਸਿੱਧਾ ਬੰਨਾ ਕਿੱਦਾਂ? ਆਈ ਆਈ ਆਈ, ਇੱਦਾਂ ਇੱਦਾਂ ਕਰਕੇ ਆ। ਮੈਂ ਲਾਈ ਤਾਂ ਹੈਗੀ, ਸਟਿੱਕਰ ਜਿਹਾ ਲਾਇਆ, ਪਰ ਫਿਰ ਵੀ ਪਤਾ ਤਾਂ ਲੱਗਦਾ ਹੀ ਆ। ਸਹੀ ਆ, ਠੀਕ ਆ, ਚੱਲ ਮਾੜਾ ਮੋਟਾ ਆਣ ਵਿਛਾਉਣ ਵਾਸਤੇ ਠੀਕ ਆ। ਝੱਟ ਲੱਭ ਗਈ, ਪਰ ਇਹ ਵੀ ਠੀਕ ਹੈ, ਚਲੋ ਟਾਈਮ ਪਾਸ ਨਾ ਵੀ ਵਿਛਾਉਣ ਵਾਸਤੇ ਠੀਕ ਹੈ। ਇਹ ਆ ਵੀ ਜੇ ਡੱਬੀਆਂ ਡੁੱਬੀਆਂ ਹੈਗੀਆਂ ਘੱਟ ਪਤਾ ਲੱਗਦਾ ਹੈ, ਜੇ ਡੱਬੀਆਂ ਨਾ ਹੁੰਦੀਆਂ ਤੇ ਉੱਦਾਂ ਫਿਰ ਸਟਿੱਕਰ ਜਿਹਾ ਲੱਗਾ ਤੇ ਬੜਾ ਭੈੜਾ ਲੱਗਣਾ ਹੈ, ਉਹ ਤਾਂ ਬਹੁਤ ਭੈੜਾ ਲੱਗਣਾ।
ਉਦਾਂ ਫਿਰ ਉਹ ਨਹੀਂ ਦਿਸਣੀ, ਉਹ ਫਿਰ ਨਹੀਂ ਉਹ ਫਿਰ ਪਿਛਲੇ ਕਮਰੇ 'ਚ ਆ ਜਾਇਆ ਕਰਨੀ।
ਕੀ ਆ? ਕੀ ਆ?
ਇੱਕ ਵਾਲੀ, ਇੱਕ ਟੋਪਸ ਪਾਇਆ।
ਹਾਂ, ਕਹਿਣ ਡਈ ਵੀ ਇਹਨਾਂ ਦੋਵਾਂ 'ਚ ਵੇਖਣਾ ਵੀ ਕਿਹੜਾ ਸਹੀ ਲੱਗਣ ਡਿਆ। ਇਦਾਂ ਦੇ ਕੱਖ ਵੀ ਨਹੀਂ ਸਹੀ ਲੱਗਣ ਡਿਆ, ਨਾ ਵਾਲੀ ਸਹੀ ਲੱਗਣ ਡਿਆ, ਨਾ ਟੋਪ ਸਹੀ ਲੱਗਣ ਡਿਆ।
ਆਹੋ, ਏਦਾਂ ਹੀ ਪਾ ਕੇ ਜਾਈ ਲੋਕਾਂ ਨੇ ਵੀ, ਲੋਕੀ ਅੱਗੇ ਸਮਝਦੇ ਜੇ ਕੋਈ ਇਹ ਚੀਜ਼ ਵਿੰਗੀ ਟੇਢੀ ਪਾ ਲਿਆ ਉਹਨੂੰ ਕਹਿਣਾ ਰਿਵਾਜ ਹੀ ਹੈ।
ਉਦਾਂ ਇਹ ਵੀ ਵਾਲੀ ਜ਼ਿਆਦਾ ਸੋਹਣੀ ਲੱਗਣ ਡਈ। ਆਹ ਰਿਵਾਜ ਹੈ, ਸਹੀ ਗੱਲ ਈ।
ਹਾਂ, ਇੱਕ ਟੋਪਸ
ਹਾਂ, ਪ੍ਰਮੋਸ਼ਨ ਆਈ ਹੈ ਸੂਟਾਂ ਦੀ ਤੇ ਉਹਨਾਂ ਨੇ ਸੂਟ ਦੀਆਂ ਫੋਟੋਆਂ ਭੇਜੀਆਂ ਵੀ ਉਹ ਐ ਸੁੱਟ ਸੁੱਟ ਕੇ ਕੱਪੜੇ ਤੇ ਮਿੰਟ ਮਿੰਟ ਹੀ ਆ ਗਈ ਹੋਵੇ। ਮੰਮੀ, ਤੁਸੀਂ ਨੀ ਕਦੀ ਸਾੜੀ ਲਾਈ ਹੈ?
ਨਾ ਲਾਈ ਇੱਕ
ਕੁਆਰੇ ਹੁੰਦੇ ਆ
ਵਿਆਹੇਗਾ।
ਤੁਸੀਂ? ਤੂੰ ਨਾ ਕਦੀ ਵੀ ਲਾਈ? ਮੀਨੂ ਦੀ ਨੇ ਲਾਈ ਸੀ ਜਦੋਂ ਵਿਆਹ ਸੀਗਾ।
ਸਗਨ ਤੇ।
ਹਾਂ ਆ, ਉਹਨੇ ਲਾਈ ਆ, ਉਦੋਂ ਨਹੀਂ ਡਿੱਗੀ ਹਨਾ ਧੌਣ ਭਰਨੇ, ਬਰਾਤ ਵਾਲੇ ਦਿਨ ਧੌਣ ਭਰਨ ਡਿੱਗੀ ਸੀ ਨਾ।
ਸਗਨ ਤੇ ਲਾਈ ਹਣੀ। ਨਹੀਂ, ਉਹ ਹੁਣ ਚੱਲਿਆ ਰੈਡੀਮੇਡ।
ਉਧਰੋਂ ਜੈ ਮਾਲਾ ਪਾਉਣ ਲੱਗੇ, ਉਧਰੋਂ ਜੈ ਮਾਲਾ ਪਾਉਣ ਲੱਗੇ ਤੇ
ਕੌਣ
ਮੀਨੂ ਡਿੱਗੀ,
ਇਹ ਧੌਣ ਭਰਨੇ ਮੈਨੂੰ ਪਈ।
ਇਹਨੂੰ ਕੀ ਹੋਇਆ?
ਪਤਾ ਨਹੀਂ ਕੀ ਹੋਇਆ, ਇਹਨੂੰ ਚੱਕਰ ਆਇਆ।
ਚੱਕਰ ਆ ਗਏ।
ਚੱਕਰ ਆਇਆ
ਇਹਨੂੰ ਪਹਿਲੇ ਚੱਕਰ ਆ ਗਿਆ ਵੀ ਸੰਦੀਪ ਨੇ ਤੁਰ ਜਾਣਾ ਹੈ। ਇਹਦੇ ਉਧਰ ਜੈ ਮਾਲਾ ਪਾਉਣ ਤੇ ਉਹ ਪਿਛਾਂਹ ਜਾ ਕੇ ਤੇ ਇਹਨੂੰ ਚੁੱਕਣ ਡੇ ਹੈ। ਕੋਈ ਨੀ ਯਾਰ।
ਇਹ ਨਾ ਚਰੀ
ਇਹ ਤੇ ਲਵਲੀ ਰੋਣ ਦੀਆਂ ਉੱਚੀ ਉੱਚੀ।
ਆਹੋ ਆਹੋ।
ਆਹ।
ਕੂੜੇ ਵਾਲਾ ਵਿਚਾਰਾ ਅੱਜ ਬੜਾ ਕਲਪਣ ਦਿਆ ਸੀ, ਕਹਿੰਦਾ ਪ੍ਰਧਾਨ ਹੀ ਬੜੇ ਬਣ ਗਏ ਆ, ਕਹਿੰਦਾ ਕਿਸੇ ਦਾ ਇੱਕ ਦਾ ਕੂੜਾ ਨਾ ਪਾਈਏ, ਫੋਨ ਆ ਜਾਂਦਾ ਤੂੰ ਕੂੜਾ ਨਹੀਂ ਪਾਇਆ ਵੀ। ਕਹਿੰਦਾ 5-6 ਮਹੀਨੇ ਹੋ ਗਏ ਤਨਖਾਹ ਨਹੀਂ ਮਿਲੀ ਯਾਰ, ਬੜਾ ਔਖਾ ਸਿਸਟਮ ਆ ਯਾਰ, ਬਹੁਤ ਔਖਾ। ਚੱਲ ਵੀ ਹੁਣ ਨਹਾ ਨੂਹ ਲਈਏ ਵੀ, ਕਿਉਂਕਿ ਮੰਦਾ ਬੜਾ ਆ ਗਿਆ, ਰੇਤ ਰੂਤ ਬੜੀ ਪਈ ਆ, ਤੇ ਫਿਰ ਰੈਡੀ ਹੋ ਕੇ ਮਿਲਦੇ ਆ। ਆ ਵੇ ਭਲਵਾਨ ਸੱਤਾ, ਭਲਵਾਨ ਜੀ।
ਨਾ ਠਾਇਓ ਯਾਰ ਹਾਲੇ।
ਤੂੰ ਕਿ ਮੂੰਹ ਲਪੇੜਿਆ ਆ? ਵੇ ਸਾਰਾ ਸੱਤਿਆਨਾਸ਼ ਕਰੀ ਜਾਂਦੀ, ਹੌਲੀ ਹੌਲੀ ਲਾਈ ਜਾਂਦੀ ਆ। ਫੇਰ ਅੱਜ ਕਿੰਨਾ ਹੀ ਲਾਤਾ ਵਾਲਪੇਪਰ ਇਹਨੇ। ਇਹਨੂੰ ਉੱਠ ਲੈਂਦੇ ਸੀ। ਅੱਜ ਮੈਂ ਨਾ ਪ੍ਰਸ਼ਾਦ ਇਹਨੂੰ ਦੇਣਾ, ਥੋੜਾ ਜਿਹਾ, ਥੋੜਾ ਜਿਹਾ ਪ੍ਰਸ਼ਾਦ ਮਿਲਣਾ ਤੈਨੂੰ, ਕਰ ਲਾ ਨੀਂਦ ਪੂਰੀ। ਕੱਲ ਤੋਂ ਵਾਲਾਂ ਦੀ ਸਮੂਥਿੰਗ ਕਰਾਈ ਨਾ ਤੇ ਰੇਸ਼ਮ ਦੀ ਘਰ ਦੀ ਕਹਿੰਦੀ ਨਾ ਸੋਹਣੀ ਲੱਗਣ ਦੇ ਵਾਲ ਤੇ ਸੋਹਣੀ ਲੱਗਣ ਦੀ ਤੁਸੀਂ ਨਾਲ। ਮੈਚਿੰਗ ਕੌਣ ਕਰਦਾ ਲਿਪਸਟਿਕ ਦੀ ਕਮੀਜ਼ ਦੇ ਨਾਲ? ਮੈਂ ਤਾਂ ਨਹੀਂ ਕਦੀ ਵੇਖਿਆ। ਹਰੀ ਲਾ ਕੋਈ, ਕੋਈ ਪੀਲੀ ਲਾ, ਕੋਈ ਖੱਟੀ ਲਾ, ਖੱਟੀ ਲਾ ਲਾ, ਨਹੀਂ ਤੇ ਖੱਟੀ ਲਾ ਲਾ ਨਹੀਂ ਤੇ। ਤੈਨੂੰ ਪਤਾ ਦੁਬਈ ਦੇ ਵਿੱਚ ਬਹੁਤ ਪਾਣੀ ਆਇਆ, ਬੜਾ ਮੰਦਾ ਹਾਲ ਹੀ ਉਹਦਾ ਵੀ। ਮਹਾਰਾਜ ਕਿਰਪਾ ਕਰੇ, ਉੱਥੇ ਬਹੁਤ ਪਾਣੀ, ਉੱਥੇ ਸੀਵਰੇਜ ਨਹੀਂ ਨਾ ਹੈਗੇ ਤੇ ਤਾਂ ਪਾਣੀ ਜ਼ਿਆਦਾ ਆਇਆ ਈ। ਬਾਰਿਸ਼ ਪਈ ਨਾ ਕਿੰਨੇ ਦਿਨ। ਮੈਂ ਤੇ ਸੰਦੀਪ ਨੇ ਸਾਰਾ ਮੈਚ ਵੇਖਿਆ ਪੰਜਾਬ ਦਾ, ਕਿ ਨਹੀਂ ਸੰਦੀਪ? ਰਾਤੀ ਜਿਹੜਾ ਆਸ਼ੂਤੋਸ਼ ਨੇ ਬੈਟਿੰਗ ਕੀਤੀ, ਉਹਦੇ ਚਿੱਬ ਕੱਢਤੇ ਉਹਨੇ ਫੜ ਕੇ ਇੱਕ ਵਾਰੀ। ਚਲੋ ਹਾਰ ਗਈ, ਗੱਲ ਵੱਖਰੀ ਆ ਵੀ। ਵਾਹ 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 ਵਾਹ, ਆ ਜਾ, ਆ ਜਾ, ਉੱਠ ਤਾਂ ਚੱਲ ਆ ਉੱਠ। ਦੇ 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 ਦੇ, ਚਲੀ ਚਲੋ, ਆ ਜਾਓ। ਮੱਛੀ ਪਾਓ, ਮੱਛੀ ਪਾਓ, ਮੱਛੀ ਪਾ ਲਓ, ਮੱਛੀ ਪਾ ਲਓ, ਮੱਛੀ ਪਾ ਲਓ, ਮੱਛੀ ਪਾ ਲਓ, ਮੱਛੀ ਪਾ ਲਓ।
ਆ ਪਾ ਲਓ।
ਹਾਂ।
ਹੈਂ?
ਉਹ ਮੇਰਾ ਰਾਜਾ, ਉਹ ਮੇਰਾ ਰਾਜਾ ਹੁਣ ਮਿਲਿਆ ਹੀ। ਹਾਂਜੀ ਹਾਂਜੀ, ਬੱਚਾ ਨਹੀਂ ਪਾਉਣਾ।
ਡੈਡੀ ਹੁਣੇ ਅਜੇ ਆਏ ਆ ਰੋਟੀ ਖਾਣ। ਬਹੁਤ ਮੱਤ ਵੱਜੀ। ਡੈਡੀ ਵਿਚਾਰਾ ਧੰਨ ਹੀ ਉੱਥੇ ਕਰਦਾ ਹੀ ਕੰਮ।
ਮੈਂ ਪੁੱਤਰ ਰਾਜਾ ਮੈਂ ਨਹੀਂ ਖਾਣਾ, ਮੈਂ ਖਾਣਾ, ਮੈਂ ਖਾਣਾ।
ਅਜੇ ਹੁਣੇ ਸੁੱਤੀ ਉੱਠੀ।
ਹੂੰ।
ਕਿਰਨ ਹੁਣੀ ਆ ਗਏ?
ਹੂੰ।
ਅੱਛਾ ਅੱਛਾ, ਚਲੋ ਸਹੀ ਹੈ।
ਆਦਾ ਨਹੀਂ ਖਾਣਾ। ਭੁੱਖ ਨਹੀਂ ਲੱਗੀ।
ਸੁੱਤੀ ਉੱਠੀ ਦਾਦਾ।
ਹਾਂਜੀ, ਇੱਕ ਬੱਚਾ ਪਰ।
ਇਹ ਇੱਕ ਉਹ ਵਰਡ ਬੜਾ ਸੋਹਣਾ ਬੋਲਦੀ, ਮੈਨੂੰ ਹੁਣ ਫੇਰ ਚੇਤਾ ਨਹੀਂ ਆਉਣ ਡਿਆ ਵੀ।
ਹਾਂ।
ਹਾਏ ਹਾਏ।
ਆਏ ਆਏ।
ਹਾਏ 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 ਹਾਏ। ਹਾਂ।
ਖਾਣੀ ਰੋਟੀ ਖਾਣੀ?
ਹਾਂ।
ਖਾਣੀ ਆਪੇ ਖਾ ਲਓ।
ਚਾਹ ਪੀਣੀ? ਚਾਹ ਚਾਹ। ਹਾਏ ਹਾਏ। ਨਹੀਂ।
ਹੂੰ।
ਹਾਂ, ਕੀ ਆ? ਪਾਪਾ ਪਾਪਾ, ਆ ਜਾ ਆ ਜਾ ਆ ਜਾ। ਹੁਣ ਇਹਨੇ ਭੱਜੀ ਨਹੀਂ ਆਉਣਾ, ਬਸ ਵੇਖੀ। ਆਈ, ਆ ਗਈ, ਆ ਗਈ, ਆ ਗਿਆ ਜੀ, ਆ ਗਿਆ। ਬਸੀ ਪਾ ਦੋ। ਆ ਪਾਪਾ ਪਾਰੀ ਕਰ ਦੋ, ਪਾਪਾ ਪਾਰੀ ਕਰ ਦੋ। ਉਹ ਸਹੀ ਨਹੀਂ ਹੋਈ ਪਾਰੀ, ਪਾਰੀ ਕਰ ਦੋ। ਆ ਮੈਂ ਵੀ ਕਰਨੀ ਇੱਕ ਪਾਰੀ। ਮੇਰੇ ਲੱਡੂ ਹੀ ਇਹ, ਇਹ ਤਾਂ ਮੇਰੇ ਲੱਡੂ ਹੀ ਇਹ ਮੇਰੇ ਲੱਡੂ ਹੀ। ਹਾਂ, ਇਹ ਕੀ ਗੱਡੀ? ਕੀ ਖਾਂਦਾ ਪੁੱਤ? ਹੈਂ? ਕੀ ਖਾਂਦਾ ਪੁੱਤ? ਹੈਂ? ਸ਼ੀਸ਼ੇ 'ਚ ਵੇਖਣ ਡਈ ਆਪਣੇ ਆਪ ਨੂੰ। ਅੱਜ ਸਕਰਟ ਪਾਈ ਹੈ ਨਾ ਤੇ ਸੋਹਣੀ ਲੱਗਣ ਡਈ। ਦਾਦੀ ਨੂੰ ਆਵਾਜ਼ ਦੇ ਦਿਓ, ਦਾਦੀ।
ਸੋਹਣੇ ਲੱਗਦੇ ਆ ਨਾ ਸੂਟ 'ਚ।
ਆ ਵੇਖ ਕਿੰਨੀ ਸੋਹਣੀ ਲੱਗਣ ਡਈ।
ਨਿੱਕੀ ਜਿਹੀ ਮੇਰੇ ਬਾਬੂ ਜੀ, ਨਿੱਕੀ ਜਿਹੀ, ਨਿੱਕੀ ਜਿਹੀ ਕਿੱਕਾ ਹੀ ਲੱਗਾ। ਹਾਂ। ਨਹੀਂ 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 ਨਹੀਂ, ਇਹਨੂੰ ਪਹਿਲਾਂ ਪਤਾ ਲੱਗ ਜਾਂਦਾ।
ਨਹੀਂ ਵੇਖੀ। ਹਾਏ ਹਾਏ।
ਹਾਏ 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 ਹਾਏ।
ਚਲੋ ਠੀਕ ਹੈ ਜੀ, ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਾ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਾਰੇ ਜਣੇ ਕਰ ਦਿਓ ਸਬਸਕ੍ਰਾਈਬ। ਤੇ ਹੁਣ ਆਪਾਂ ਤਿਆਰ ਸ਼ਿਆਰ ਹੋ ਜਾਈਏ।